ਕੁਝ ਲੋਕ ਇਹ ਕਹਿ ਰਹੇ ਆ ਕਿ NEW WORLD ORDER ਦਾ ਮਤਲਬ ਹੈ ਕਿ ਅਮਰੀਕਾ ਦੀ ਸਰਦਾਰੀ ਨਹੀਂ ਰਹੂਗੀ ਤੇ ਆਉਣ ਵਾਲੇ ਸਮੇਂ 'ਚ ਸ਼ਾਇਦ ਚਾਈਨਾ ਜਿਹੜਾ ਉਹ ਦੁਨੀਆ ਨੂੰ ਸੁਪਰ ਪਾਵਰ ਦੇ ਤੌਰ ਤੇ ਨਜ਼ਰ ਆਊਗਾ।
ਮੈਂ ਵੇਖਿਆ ਕਿ ਦੁਨੀਆ 'ਚ ਸ਼ਰੀਕੇ ਦਾ ਮਜ਼ਾਜ, ਸ਼ਰੀਕੇ ਨੂੰ ਬਰਦਾਸ਼ਤ ਕਰਨ ਦਾ ਮਜ਼ਾਜ ਨਹੀਂ ਹੈ।
ਹੂੰ
ਇਸ ਵਾਸਤੇ ਜਿਹੜਾ ਵਰਲਡ ਆਰਡਰ ਮੈਂ ਨਹੀਂ ਮੰਨਦਾ ਕਿ ਜੇ ਇੰਪਲੀਮੈਂਟ ਕਦੀ ਵੀ ਹੋ ਸਕਦਾ ਹੈ। ਮਤਲਬ ਕ੍ਰਿਸਚਨ, ਮੁਸਲਮ ਤੇ ਯਹੂਦ ਦਾ, ਕਿ ਦੁਨੀਆ 'ਚ ਪਹਿਲਾ ਮਰਦ ਜਿਹੜਾ ਆਇਆ ਸੀ ਉਹ ਸੀ ਆਦਮ।
ਹੂੰ
ਉਹਦੀ ਜਿਹੜੀ ਘਰ ਵਾਲੀ ਸੀ ਉਹਦਾ ਨਾਂ ਸੀ ਏਵਾ, ਹਵਾ ਅਸੀਂ ਉਹਨੂੰ ਅਰਬੀ 'ਚ ਕਹਿੰਦੇ ਹਾਂ।
ਹਾਂ ਹੂੰ
ਚੜਾਵਾ ਕਬੂਲ ਕਰ ਲਿਆ, ਮੇਰਾ ਨਹੀਂ ਕੀਤਾ।
ਹੂੰ
ਤੇ ਉਸ ਤੋਂ ਉਹਨੂੰ ਭਰਾ ਨੇ ਭਰਾ ਨੂੰ ਜਿਹੜਾ ਦੁਨੀਆ ਤੇ ਪਹਿਲਾ ਕਤਲ ਕੀਤਾ, ਭਰਾ ਨੇ ਭਰਾ ਨੂੰ ਕੀਤਾ, ਯਾਨੀ ਸ਼ਰੀਕੇ ਨੇ ਕੀਤਾ।
ਅੱਛਾ।
ਇਹ ਰਸ਼ੀਆ ਚਾਈਨਾ ਨੂੰ ਹੁਣ ਪਿੱਛੇ ਹਟਾਉਣਾ ਅਮਰੀਕਾ ਸੇ ਉਹਨਾਂ, ਕਿਉਂਕਿ ਖੁਦ ਅਮਰੀਕਾ ਵੀ ਓਨਾ ਸਟਰੋਂਗ ਨਹੀਂ ਰਹਿ ਗਿਆ।
ਹੂੰ
ਯਾਨੀ ਜੋ ਚੌਧਰੀ ਆਪ ਹੀ ਕਮਜ਼ੋਰ ਹੋ ਜੇ ਤੇ ਫਿਰ ਬੜੇ ਘਰ ਉੱਠ ਪੈਂਦੇ ਨੇ ਪਿੰਡ 'ਚ।
Punjab twenty four seven T V ਦੇ ਗੁਆਂਢੀ ਪ੍ਰੋਗਰਾਮ 'ਚ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੇਰੇ ਨਾਲ ਮਤਲੂਬ ਵੜੈਚ ਨੇ, ਗੁਆਂਢੀ ਪ੍ਰੋਗਰਾਮ ਦੇ ਕਰਤਾ ਧਰਤਾ ਹੀ ਨੇ ਜੀ, ਤੇ ਇਹਨਾਂ ਨਾਲ ਕਾਫੀ ਮਹੀਨਿਆਂ ਬਾਅਦ ਗੱਲਬਾਤ ਕਰ ਰਹੇ ਹਾਂ। ਵਰਲਡ ਟੂਰ ਤੋਂ ਵਾਪਸ ਮੁੜੇ ਆ ਤੇ ਇਹਨਾਂ ਦੇ ਜਦੋਂ ਇਹ ਵਿਦੇਸ਼ਾਂ ਦੀ ਸੈਰ ਕਰ ਰਹੇ ਸੀ ਤੇ ਬੜਾ ਕੁਝ ਬਦਲਿਆ, ਤੇ ਕੁਝ ਗੱਲਾਂ ਬਾਤਾਂ ਇਹਨਾਂ ਨਾਲ ਕਰਨੀਆਂ ਨੇ। ਇਹਨਾਂ ਦੇ ਟੂਰ ਬਾਰੇ ਵੀ ਤੁਹਾਨੂੰ ਜਾਣਕਾਰੀਆਂ ਲੈ ਕੇ ਦਵਾਂਗੇ, ਕਿੱਥੇ ਕਿੱਥੇ ਜਾ ਕੇ ਆਏ, ਤੇਰਾਂ ਮੁਲਕਾਂ 'ਚ ਘੁੰਮ ਕੇ ਆਏ ਆ। ਮੋਟਾ ਮੋਟਾ ਵੈਸੇ ਪੁੱਛ ਵੀ ਲੈਨੇ ਆ, ਬਾਅਦ 'ਚ ਇਹਨਾਂ ਨਾਲ ਕੁਝ ਗੱਲਾਂ ਕਰਨੀਆਂ। ਤੇ ਸਭ ਤੋਂ ਪਹਿਲਾਂ ਤਾਂ welcome ਤੁਹਾਡਾ ਜੀ ਆਪਣੇ ਵੜੈਚ ਸਾਹਿਬ।
ਜੀ ਬੜੀ ਮਿਹਰਬਾਨੀ ਗਿੱਲ ਸਾਹਿਬ, ਤੇ Punjab ਟੀਵੀ ਨੂੰ ਵੇਖਣ ਵਾਲੇ ਸਾਡੇ ਸਾਰੇ ਦਰਸ਼ਕ ਜਿਹੜੇ ਨੇ, ਉਸ ਸਾਡੇ ਉਸ ਤੋਂ ਬਾਅਦ ਸਾਡੇ ਨਾਜ਼ਰੀਨ, ਸਾਡੇ ਵਿਊਅਰਸ, ਤੇ ਉਹਨਾਂ ਨੂੰ ਵੀ ਬਹੁਤ ਬਹੁਤ ਸਲਾਮ, ਸਤਿ ਸ੍ਰੀ ਅਕਾਲ ਤੇ ਬੜੀ ਮਿਹਰਬਾਨੀ ਕਿ ਤੁਸੀਂ
ਅੱਛਾ ਵੜੈਚ ਸਾਹਿਬ, ਇਹ ਤੁਹਾਡੇ ਕੋਲ ਪੁੱਛਦੇ ਆ ਤੁਸੀਂ ਕਿੱਥੇ ਕਿੱਥੇ ਜਾ ਕੇ ਆਏ ਦੁਨੀਆ 'ਚ। ਆਪਾਂ ਬੜਾ ਸੋਚਦੇ, ਪੜ੍ਹਦੇ, ਸੁਣਦੇ ਆ ਰਹੇ ਹਾਂ ਪਿਛਲੇ ਕੁਝ ਸਾਲਾਂ ਤੋਂ ਕਿ NEW WORLD ORDER ਹੁਣ ਆਉਣ ਵਾਲਾ ਆ।
ਜੀ
NEW WORLD ORDER ਦੇ ਲੋਕੀ ਅਲੱਗ-ਅਲੱਗ ਮੀਨਿੰਗ ਕੱਢ ਰਹੇ ਆ। ਕੁਝ ਕਹਿ ਰਹੇ ਆ ਕਿ ਜਦੋਂ ਕਾਰਪੋਰੇਟ ਸਾਰੀ ਦੁਨੀਆ ਤੇ ਕਾਬਜ਼ ਹੋ ਜਾਊਗਾ ਤੇ ਉਹਨਾਂ ਦਾ ਆਰਡਰ ਚੱਲੂਗਾ, ਜਿਸ ਤਰ੍ਹਾਂ ਡਬਲਿਊ ਟੀ ਓ ਵਗੈਰਾ ਹੋਏ ਤੇ ਦੁਨੀਆ ਨੂੰ ਸ਼ਿਕੰਜੇ 'ਚ ਕੱਸਿਆ ਗਿਆ, ਕੁਝ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ। ਕੁਝ ਲੋਕ ਇਹ ਕਹਿ ਰਹੇ ਆ ਕਿ NEW WORLD ORDER ਦਾ ਮਤਲਬ ਹੈ ਕਿ ਅਮਰੀਕਾ ਦੀ ਸਰਦਾਰੀ ਨਹੀਂ ਰਹੂਗੀ ਤੇ ਆਉਣ ਵਾਲੇ ਸਮੇਂ 'ਚ ਸ਼ਾਇਦ ਚਾਈਨਾ ਜਿਹੜਾ ਉਹ ਦੁਨੀਆ ਨੂੰ ਸੁਪਰ ਪਾਵਰ ਦੇ ਤੌਰ ਤੇ ਨਜ਼ਰ ਆਊਗਾ, ਤੇ ਜਿਸ ਤਰ੍ਹਾਂ ਦੀਆਂ ਪਾਲਿਸੀਆਂ ਅਮਰੀਕਾ ਪਹਿਲਾਂ ਬ੍ਰਿਟਨ ਕਰਦਾ ਰਿਹਾ, ਫਿਰ ਅਮਰੀਕਾ ਕਰਦਾ ਰਿਹਾ, ਤੇ ਹੁਣ ਚਾਈਨਾ ਦੀ ਛਤਰ ਛਾਇਆ ਥੱਲੇ ਸਾਰਾ ਕੁਝ ਚੱਲੂਗਾ, ਉਹਨੂੰ NEW WORLD ORDER ਕਿਹਾ ਜਾਂਦਾ।
ਇਸਲਾਮਿਕ ਮੁਲਕਾਂ ਦਾ ਕੁਝ ਅਲੱਗ ਤਰ੍ਹਾਂ ਦਾ ਸਾਰਾ ਸਿਸਟਮ ਹੈ। ਪਹਿਲੀ ਗੱਲ ਤਾਂ ਮੈਂ ਤੁਹਾਡੇ ਕੋਲ ਸਮਝਣਾ ਚਾਹੁੰਦਾ ਹਾਂ, ਤੁਸੀਂ ਪੋਲਿਟਿਕਸ ਦੇ ਮਾਹਰ ਜੇ, ਲਗਾਤਾਰ ਤੁਸੀਂ ਇਹਨਾਂ ਚੀਜ਼ਾਂ ਨਾਲ ਜੁੜੇ ਰਹੇ ਹੋ, ਤੁਹਾਡੀ ਨਜ਼ਰ 'ਚ NEW WORLD ORDER ਕੀ ਆ?
ਅਹ ਵੇਖੋ ਅਹ, ਗਿੱਲ ਸਾਹਿਬ, ਜਿਹੜਾ ਦੁਨੀਆ ਦਾ ਮਜ਼ਾਜ ਹੈ ਨਾ ਜਾਂ ਨੇਚਰ ਹੈ, ਉਸ ਨੇਚਰ ਇਹ ਵੇ ਕਿ ਉਹ ਚੁਦਰਾਹਟ ਨੂੰ ਕਿਸੇ ਦੂਸਰੀ ਨੂੰ ਨਹੀਂ ਮੰਨਦੀ।
ਹੂੰ
ਸਾਡੇ Punjab 'ਚ ਇੱਕ ਲਫ਼ਜ਼ ਚੱਲਦਾ ਸ਼ਰੀਕਾ।
ਹੂੰ ਹੂੰ
ਅਸੀਂ ਸ਼ਰੀਕੇ ਨੂੰ ਅਸੀਂ ਲੋਕੀ ਨਹੀਂ ਮੰਨਦੇ, ਭਾਵੇਂ ਬੜਾ ਹੀ ਉਹ ਆਪਣਾ ਹੋਵੇ ਜਾਂ ਬੇਗਾਨਾ ਹੋਵੇ।
ਹੂੰ
ਸ਼ਰੀਕਾ ਹੋਏ ਹੁੰਦਾ ਹੀ ਬੇਗਾਨਾ।
ਆ ਸ਼ਰੀਕ ਉਹਦੇ ਨਾਲ ਜਿਹਦੇ ਨਾਲ ਸਾਡੇ ਵਿਚਾਰਾਂ ਦਾ ਮਤਭੇਦ ਆ।
ਹਾਂ, ਤੇ ਉਹ ਸਾਡੇ ਮੈਨੂੰ ਆਪਣੇ ਨਾਜ਼ਰੀਨ ਨੂੰ, ਆਪਣੇ ਵਿਊਅਰਸ ਨੂੰ, ਗੁਆਂਢੀ ਟੀਵੀ ਵੇਖਣ ਵਾਲਿਆਂ ਨੂੰ ਮੈਂ ਦੱਸਾਂ ਕਿ ਮੈਂ ਸ਼ੇਅਰ ਕਰਦਾ ਕਿ ਮੇਰੇ ਦਾਦਾ ਜੀ, ਗ੍ਰੈਂਡਫਾਦਰ, ਉਸ ਜ਼ਿਆਉਲ ਹਕ ਨੇ ਦੇ ਦੌਰ ਦੇ ਵਿੱਚ ਉਹਨਾਂ ਇੱਕ ਨਾਜ਼ਮ ਸਿਸਟਮ ਬਣਾਇਆ ਕਿ ਨਾਜ਼ਮ ਮੁਕੱਰਰ, ਇੰਚਾਰਜ ਮੁਕੱਰਰ ਕੀਤੇ ਜਿਹੜੇ ਲੋਕਾਂ ਤੇ ਨਜ਼ਰ ਰੱਖਣ, ਕਿਹੜਾ ਬੰਦਾ ਨਮਾਜ਼ ਪੜ੍ਹਦਾ ਹੈ, ਕਿਹੜਾ ਜਾਂਦਾ ਹੈ, ਕਿਹੜਾ ਨਹੀਂ।
ਹੂੰ ਹੂੰ
ਤੇ ਇਹ
ਜਿੱਦਾਂ ਦੀ ਈਰਾਨ 'ਚ ਮੋਰਾਲਿਟੀ ਪੁਲਿਸ ਬਣਾਈ ਆ।
ਮੋਰਾਲਿਟੀ ਪੁਲਿਸ, ਬਿਲਕੁਲ ਉਸ ਤਰ੍ਹਾਂ ਤੇ ਉਹ ਨਾਜ਼ਮ ਸਿਸਟਮ ਕਾਇਮ ਕੀਤਾ।
ਹੂੰ ਹੂੰ
ਤੇ ਉਹਨਾਂ ਉਹ ਸਾਡੇ ਦਾਦਾ ਜੀ ਜਿਹੜੇ ਸਨ, ਉਹ ਜੱਟ ਜ਼ਮੀਨਦਾਰ, ਉਹ ਤੁਹਾਨੂੰ ਪਤਾ ਜੱਟ ਉਹ ਏਦਾਂ ਦਾ, ਉਹ ਸਾਰੇ ਅਸੀਂ ਮੁਸਲਮਾਨ ਆ, ਨਮਾਜ਼ ਰੋਜ਼ਾ ਉਹ ਮੌਕਾ ਮਿਲੇ ਤਾਂ ਪੜ੍ਹ ਲੈਂਦੇ ਆ ਸਾਰੇ। ਪ੍ਰੈਕਟੀਕਲੀ ਮੁਸਲਮਾਨ ਉਹਨੇ ਪੱਕੇ ਨਹੀਂ ਹੁੰਦੇ ਜਿੰਨਾ ਹੋਣਾ ਚਾਹੀਦਾ ਜਾਂ ਮਤਲਬ ਵਾਟਐਵਰ ਜੋ ਵੀ ਗੱਲ ਹੈ।
ਪੰਜ ਨਮਾਜ਼ੀ ਨਹੀਂ ਹੁੰਦੇ ਸਾਰੇ, ਏਦਾਂ ਕਹੋ ਮੋਟੇ ਤੌਰ ਤੇ।
ਹਾਂ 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 ਤੇ ਉਹਨਾਂ
ਹਰ ਧਰਮ 'ਚ ਹੁੰਦਾ, ਕੁਝ ਲੋਕ ਜਿਹੜੀਆਂ ਧਰਮ ਦੀਆਂ ਰਿਚੁਅਲ ਉਹਨਾਂ ਨੂੰ ਸਟ੍ਰਿਕਟਲੀ ਫਾਲੋ ਕਰਦੇ ਆ, ਕੋਈ ਥੋੜੇ ਲਿਬਰਲ ਹੁੰਦੇ ਆ।
ਲਿਬਰਲ ਉਹ ਤੇ ਉਹਨਾਂ ਸਾਨੂੰ ਵੀ ਆਖਿਆ ਕਿ ਤੁਸੀਂ ਉਹਨਾਂ ਨੂੰ, ਕਿਉਂਕਿ ਉਹ ਬਜ਼ੁਰਗ ਸਨ ਤੇ ਉਹਨਾਂ ਨੂੰ ਮੀਆਂ ਜੀ ਕਹਿੰਦੇ ਹਨ, ਵੱਡੇ ਮੀਆਂ ਜੀ।
ਹੂੰ
ਉਹਨਾਂ ਆਖਿਆ ਜੀ ਤੁਸੀਂ ਵੱਡੇ ਮੀਆਂ ਜੀ ਨੂੰ ਆਖੋ ਕਿ ਉਹ ਵੀ ਮਸੀਤੇ ਆਉਣ ਕਰਨ, ਪੁਲਿਸ ਧਿਆਨ ਰੱਖਦੀ ਹੈ ਅੱਜ ਕੱਲ੍ਹ ਤੇ ਸਾਰਾ ਪੁੱਛਦੀ ਪੁੱਛਦੀ ਹੈ। ਉਹਨਾਂ ਨੂੰ ਆਖਿਆ ਕਿ ਤੁਸੀਂ ਮਸਜਿਦ 'ਚ, ਉਹ ਸ਼ਾਮ ਨੂੰ ਘਰ ਆਉਂਦੇ ਹਨ ਰੋਟੀ ਖਾਣ ਡੇਰੇ ਤੋਂ, ਤੇ ਇਹ ਇੱਕ ਉੱਥੇ ਸਕਾਫਤ ਹੈ ਸਾਡੀ Punjab ਦੀ ਕਿ ਸ਼ਾਮ ਨੂੰ ਡੇਰੇ ਤੋਂ ਘਰ ਆਉਣਾ, ਮਤਲਬ ਘਰ ਆ ਕੇ ਉਹ ਰੋਟੀ ਸ਼ੋਟੀ ਖਾਣੀ, ਹੁੱਕਾ ਪੀਣਾ, ਫਿਰ ਜਾਣਾ, ਚਾਹ ਪੀਣੀ ਤੇ ਫਿਰ ਡੇਰੇ ਤੇ ਜਾ ਕੇ ਮਾਲ ਡੰਗਰ ਦੇ ਕੋਲ ਸੌਣਾ।
ਹੂੰ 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 ਹੂੰ
ਉਹ ਵੀ ਸਾਡਾ ਡੇਰਾ ਵੀ ਨਾਲ ਹੀ ਸੀ, ਅਹ, ਜਿਹੜਾ ਸਾਡੇ ਕਸਬੇ ਦੇ ਪਿੰਡ ਦੇ ਨਾਲ ਹੀ ਸੀ, ਤੇ ਉਹ ਡੇਰੇ ਤੋਂ ਘਰ ਨਹੀਂ, ਬਿਲਕੁਲ ਬਿਲਕੁਲ, ਨਾਮ ਹੀ ਸਾਡਾ ਉਹੀ ਸੀ ਜ਼ਮੀਨ ਦਾ।
ਨਿਆਈ ਨਿਆਈ ਜ਼ਮੀਨ ਕਹਿੰਦੇ ਉਹਨੂੰ। ਹੂੰ
ਤੇ ਉਹ ਜ- ਉਹ ਉਹ ਵਾਪਸ ਗਏ, ਉੱਥੇ ਅਹ, ਆਉਂਦੇ ਹਨ ਤੇ ਉਹ ਅਸੀਂ ਉਹਨਾਂ ਨੂੰ ਆਖਿਆ, ਉਹ ਸਾ- ਸਾਡੀ ਵਾਹਵਾ ਜ਼ੋਰ ਲਾਇਆ ਤੇ ਸਾਡੀ ਗੱਲ ਮੰਨ ਗਏ। ਮੈਂ ਮਤਲਬ ਉਦੋਂ ਛੋਟਾ ਹੋਣਾ ਬੜਾ, ਅਹ, ਦੂਸਰੀ ਤੀਸਰੀ ਕਲਾਸ 'ਚ, ਚੌਥੀ ਚ ਪੜ੍ਹਨਾ। ਤੇ ਉਹ ਨਾ ਉਹਨਾਂ ਨੂੰ ਮਸਜਿਦ ਚ ਘੱਲਿਆ, ਜਾਓ ਤੁਸੀਂ ਉੱਥੇ ਜਾ ਕੇ ਲੋਕਾਂ ਨੂੰ ਨਜ਼ਰ ਆਓ ਕਿ ਤੁਸੀਂ ਵੀ ਪੜ੍ਹਦੇ ਹੋ।
ਹੂੰ
ਉਹ ਗਏ ਤੇ ਉਹਨਾਂ ਵਾਪਸ ਆਏ ਤੇ ਡੇਰੇ ਤੇ ਚਲੇ ਗਏ। ਉਹਨਾਂ ਦੇ ਪਿੱਛੇ ਸਾਡੇ ਹਕੀਮ ਸਾਹਿਬ ਸਨ, ਕਾਲਾ ਹਕੀਮ ਸਾਹਿਬ ਅਹ, ਉਹਨਾਂ ਨੂੰ ਕਹਿੰਦੇ ਸਨ। ਤੇ ਉਹ ਕਾਲਾ ਹਕੀਮ ਨਾਜ਼ਮ ਸਨ ਅਹ, ਜਿਹੜੇ ਡਾਇਲਾਗ ਕਮੇਟੀ ਬਣਾਈ ਉਹਦੇ, ਉਹ ਵੀ ਪਿੱਛੇ ਹੀ ਆ ਗਏ ਉਹਨਾਂ ਦੇ।
ਹੂੰ
ਉਹਨਾਂ ਕਿਹਾ, ਜੀ ਤੁਹਾਡੀ ਮਿਹਰਬਾਨੀ, ਤੁਸੀਂ ਅੱਜ ਤੋਂ ਬਾਅਦ ਨਾ ਇਹ ਮੀਆਂ ਜੀ ਨੂੰ ਮਸਜਿਦ ਨਹੀਂ ਘੱਲਣਾ।
ਹੂੰ
ਅਸਾਂ ਕਿਹਾ, ਤੁਸੀਂ ਹੀ ਸਾਨੂੰ ਜ਼ੋਰ ਲਾਇਆ ਸੀ ਕਿ ਉਹਨਾਂ ਨੂੰ ਘੱਲੋ ਤੇ ਆਪ ਤੁਸੀਂ ਹੁਣ ਆਪ ਹੀ ਆ ਗਏ ਹੋ ਕਿ ਇਹਨਾਂ ਨੂੰ ਨਾ ਘੱਲਿਆ ਕਰੋ।
ਹੂੰ
ਉਹਨਾਂ ਕਿਹਾ, ਜੀ ਘੱਲਣਾ ਕੀ ਇੱਥੇ, ਇਹ ਤੇ ਅਸਾਂ ਤੇ ਆਖਿਆ ਸੀ ਇਹ ਚਲੋ ਆਉਣਗੇ, ਇਹਨਾਂ ਨੂੰ ਵੇਖਿਆ ਵੇਖੀ ਦੂਜੇ ਲੋਕ ਵੀ ਆਉਣਗੇ, ਤੇ ਇਹ ਤੇ ਉੱਥੇ ਅੱਜ ਕਤਲੋ ਗਾਰਤ ਕਰਾਉਣ ਲੱਗੇ ਸਨ।
ਹੂੰ ਅੱਛਾ।
ਉਹਨਾਂ ਕਿਹਾ, ਜੀ ਹੋਇਆ ਕੀ? ਅਸਾਂ ਪੁੱਛਿਆ, ਹੋਇਆ ਕੀ? ਉਹਨਾਂ ਕਿਹਾ, ਜੀ ਇਹ ਉੱਥੇ ਵਜ਼ੂ ਕਰਦੇ ਨਾ ਜਿਵੇਂ ਤ- ਅਹ ਜਿਹੜਾ ਹੱਥ ਪੈਰ ਮੂੰਹ, ਹਾਂ, ਫਿਰ ਤੁਸੀਂ ਪ੍ਰੇਅਰ ਵਾਸਤੇ ਖਲੋਂਦੇ ਹੋ, ਨਮਾਜ਼ ਵਾਸਤੇ ਖਲੋਂਦੇ।
ਹਾਂਜੀ। ਆਪਣੀ ਸਫਾਈ ਕਰਕੇ ਕਰਨਾ। ਹਾਂਜੀ। ਹੂੰ
ਕਹਿੰਦੇ ਆ ਇੱਥੇ ਬੈਠੇ ਸਨ ਇਹ ਇਹ ਇੱਕ ਟ- ਟੂਟੀ ਤੇ, ਨਾਲ ਦੀ ਟੂਟੀ ਤੇ, ਉਹ ਇਤਫਾਕਨ ਨੂੰ ਉਹ ਟੂਟੀ ਕਰ ਤੁਸੀਂ ਵਜ਼ੂ ਕਰਨ ਲੱਗੇ ਤੇ ਮਤਲਬ ਉਹ ਸ- ਉਹ ਨਾਲ ਦੀ ਤੋਂ ਸ਼ਰੀਕ ਬੈਠਾ ਸੀ, ਉਹ ਜਿਹੜਾ ਉਹ ਜਿਹਦੇ ਨਾਲ ਲੱਗਦੀ ਸੀ ਮੀਆਂ ਜੀ ਦੀ।
ਆ ਬਾਂਹ ਇੱਧਰ ਉੱਧਰ ਹੁੰਦੀ ਆ। ਹੂੰ
ਉੱਥੇ ਉਹਨੂੰ ਵੇਖ ਕੇ ਤੇ ਉਹ ਲੱਗ ਪਿਆ, ਧਿਆਨ ਉਹਦੇ ਵੱਲ ਨਾ ਕੀਤਾ, ਉਂਝ ਅੱਲਾ ਤੂੰ ਬੜਾ ਲਾ ਸ਼ਰੀਕ ਹੈ, ਲਾ ਸ਼ਰੀਕ ਹੈ ਜਿਹਦਾ ਕੋਈ ਸ਼ਰੀਕ ਨਾ ਹੋਵੇ, ਯਾਨੀ ਰੱਬ ਨੂੰ ਮੁਖਾਤਬ ਕਰਕੇ, ਤੇ ਨਾਲ ਗਾਲ ਕੱਢ ਕੇ ਬੜੀ ਵੱਡੀ ਜਿਹੀ, ਅੱਲਾ ਤੇਰਾ ਕੋਈ ਸ਼ਰੀਕ ਨਹੀਂ, ਜਿਹੜਾ ਤੇਰਾ ਸ਼ਰੀਕ ਹੈ ਮੈਂ ਉਹਦੀਆਂ ਲੱਤਾਂ ਭੰਨ ਦਿਆਂ।
ਹੂੰ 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 ਅੱਛਾ।
ਉਹਨਾਂ ਆਖਿਆ ਜੀ, ਅਹ, ਉਹ 'ਚ ਗੱਲ ਲਾਊਡ ਹੋਈ ਨਾ ਮਤਲਬ, ਤੇ ਉਹ ਨਾਜ਼ਮ ਸਾਹਿਬ ਵੀ ਆ ਕੇ, ਕਾਲਾ ਹਕੀਮ ਸਾਹਿਬ ਵੀ ਉੱਤੇ ਖਲੋ ਗਏ। ਉਹਨਾਂ ਕਿਹਾ, ਉਹ ਵਿੱਚ ਉਹ ਵੀ ਦੂਜੇ ਪਾਸੇ ਤੱਪ ਤੱਪ ਗਿਆ ਜਿਹੜਾ ਸ਼ਰੀਕ ਸੀ ਕਿ ਇਹ ਅੱਲਾ ਅੱਲਾ ਨੂੰ ਨਹੀਂ ਮੁਖਾਤਬ ਕਰਦੇ, ਮੈਨੂੰ ਪੈਸੇ ਨੇ।
ਮੈਨੂੰ ਸੁਣਾ ਕੇ ਕਿਹਾ। ਹੂੰ
ਤੇ ਉਹਨਾਂ ਬੜਾ ਵਿੱਚ ਬੀਚ ਬਚਾਓ ਕਰਾ ਕੇ ਤੇ ਉਹਨਾਂ ਨੂੰ ਉੱਥੋਂ ਖੈਰ। ਤੇ ਉਹ ਹਿਸਾਬ ਹੈ, ਅਸੀਂ ਲੋਕੀ ਸ਼ਰੀਕ ਨੂੰ ਨਹੀਂ ਮੰਨਦੇ ਫਿਤਰਤਨ।
ਹੂੰ
ਇਸ ਵਾਸਤੇ ਪੂਰੀ ਇਨਸਾਨ ਦੇ ਪੂਰਾ ਮਜ਼ਾਜ ਜਿਹੜਾ ਉਹ ਅਫਰੀਕਾ ਦਾ ਹੈ, ਆਸਟ੍ਰੇਲੀਆ ਦਾ ਕੰਟੀਨੈਂਟ ਦਾ ਜਾਂ ਅਮਰੀਕਨ ਕੰਟੀਨੈਂਟ ਦਾ ਹੈ, ਯੂਰਪ 'ਚ ਵੀ। ਮੈਨੂੰ ਹੁਣ ਮਤਲਬ ਇਕਤਾਲੀ ਬਤਾਲੀ ਈਅਰ ਹੋ ਗਏ ਨੇ ਪਾਕਿਸਤਾਨ ਤੋਂ ਨਿਕਲਿਆ, ਪ੍ਰੈਕਟੀਕਲੀ ਸਟੂਡੈਂਟ ਲਾਈਫ 'ਚ ਨਿਕਲਿਆ ਸਾਂ, ਤੇ ਮੈਂ ਵੇਖਿਆ ਕਿ ਦੁਨੀਆ 'ਚ ਸ਼ਰੀਕੇ ਦਾ ਮਜ਼ਾਜ, ਸ਼ਰੀਕੇ ਨੂੰ ਬਰਦਾਸ਼ਤ ਕਰਨ ਦਾ ਮਜ਼ਾਜ ਨਹੀਂ ਹੈ।
ਹੂੰ
ਇਸ ਵਾਸਤੇ ਜਿਹੜਾ ਵਰਲਡ ਆਰਡਰ ਮੈਂ ਨਹੀਂ ਮੰਨਦਾ ਕਿ ਜੇ ਇੰਪਲੀਮੈਂਟ ਕਦੀ ਵੀ ਹੋ ਸਕਦਾ ਹੈ। ਵੇਖੋ, ਦੁਨੀਆ 'ਚ ਪਹਿਲਾ ਸ਼ਰੀਕਾ ਅਸੀਂ ਆਦਮ ਔਰ ਹਵਾ ਜਿਹੜੇ ਨੇ, ਯਾਨੀ ਹਿਊਮਨ ਦੇ ਵਿੱਚ, ਇਨਸਾਨਾਂ ਦੇ ਵਿੱਚ ਅਸੀਂ ਸਾਡਾ ਬਲੀਵ ਹੈ
ਹੂੰ
ਮਤਲਬ ਕ੍ਰਿਸਚਨ, ਮੁਸਲਮ ਤੇ ਯਹੂਦ ਦਾ, ਕਿ ਦੁਨੀਆ 'ਚ ਪਹਿਲਾ ਮਰਦ ਜਿਹੜਾ ਆਇਆ ਸੀ ਉਹ ਸੀ ਆਦਮ।
ਹੂੰ
ਉਹਦੀ ਜਿਹੜੀ ਘਰ ਵਾਲੀ ਸੀ ਉਹਦਾ ਨਾਂ ਸੀ ਏਵਾ, ਹਵਾ ਅਸੀਂ ਉਹਨੂੰ ਅਰਬੀ 'ਚ ਕਹਿੰਦੇ ਹਾਂ।
ਹਾਂ ਹੂੰ
ਤੇ ਆਦਮ ਔਰ ਹਵਾ ਜਿਹੜੇ ਸਨ, ਉਹਨਾਂ ਦੇ ਬੇਟੇ ਹਬੀਲ ਤੇ ਕਬੀਲ ਸਨ।
ਹੂੰ
ਤੇ ਉਹਨੇ ਹਬੀਲ ਨੇ ਕਬੀਲ ਨੂੰ ਕਤਲ ਕਰ ਦਿੱਤਾ ਸੀ ਸ਼ਰੀਕੇ ਜਾ ਕੇ, ਕਿ ਉਹਦੀ ਜਿਹੜੀ ਅੱਲਾ ਨੇ ਦਾਵਤ ਕਬੂਲ ਕਰ ਲਈ ਹੈ ਜਾਂ ਉਹਦੀ ਜਿਹੜੀ ਚੜਾਵਾ ਕਬੂਲ ਕਰ ਲਿਆ, ਮੇਰਾ ਨਹੀਂ ਕੀਤਾ।
ਹੂੰ ਹੂੰ
ਤੇ ਉਸ ਤੋਂ ਉਹਨੂੰ ਭਰਾ ਨੇ ਭਰਾ ਨੂੰ ਜਿਹੜਾ ਦੁਨੀਆ ਤੇ ਪਹਿਲਾ ਕਤਲ ਕੀਤਾ, ਭਰਾ ਨੇ ਭਰਾ ਨੂੰ ਕੀਤਾ, ਯਾਨੀ ਸ਼ਰੀਕੇ ਨੇ ਕੀਤਾ।
ਅੱਛਾ।
ਤੇ ਐਸਾ ਸੀ ਸ਼ਰੀਕੇ ਨੂੰ ਹਿਊਮਨ ਬੀਇੰਗ ਨਹੀਂ ਮੰਨਦੀ, ਇਨਸਾਨ ਨਹੀਂ ਮੰਨਦਾ। ਇਸ ਵਾਸਤੇ ਇਹਦਾ ਵਜੂਦ ਸਿਰਫ ਇਹ ਵਕਤੀ ਤੌਰ ਤੇ ਫਲਸਫਾ ਬਿਆਨ ਕਰਨ ਵਾਲੇ ਜਿਹੜੇ ਵੱਡੇ ਵੱਡੇ ਪ੍ਰੋਫੈਸਰ, ਦਾਨਿਸ਼ਵਰ, ਉਹ ਇਸ ਫਲਸਫੇ ਨੂੰ ਪੇਸ਼ ਕਰਦੇ ਨੇ। ਮੈਂ ਇਹਦੇ ਤੇ ਕਦੀ ਵੀ ਬਿਲੀਵ ਨਹੀਂ ਕੀਤਾ। ਹਾਂ, ਤੁਸੀਂ ਵੇਖਿਆ ਕਿ ਗਿੱਲ ਸਾਹਿਬ, ਕਿ ਸਾਡੇ ਸਮਾਜ ਦੇ ਵਿੱਚ, ਸਾਡੇ ਨਹੀਂ ਸਾਰੇ ਸਮਾਜ ਦੇ ਵਿੱਚ ਇਹ ਜਿਹੜਾ ਜਦੋਂ ਤੁਸੀਂ ਕਿਸੇ ਮੁਲਕ 'ਚ, ਕਿਸੇ ਸ਼ਹਿਰ, ਸੂਬੇ 'ਚ, ਕਿਸੇ ਪ੍ਰੋਵਿੰਸ 'ਚ, ਕਿਸੇ ਕੰਟੀਨੈਂਟ 'ਚ ਦੋ ਪਾਰਟੀਆਂ ਹੁੰਦੀਆਂ ਨੇ ਹਮੇਸ਼ਾ, ਇੱਕ ਕਾਂਗਰਸ ਹੈ, ਇੱਕ ਬੀਜੇਪੀ ਹੈ। ਸਾਡੇ ਇੱਕ ਮੁਸਲਿਮ ਲੀਗ ਹੈ, ਇੱਕ ਪੀਪਲ ਪਾਰਟੀ ਹੈ, ਪੀਟੀਆਈ ਤੋਂ ਹੁਣ ਆਈ ਹੈ। ਤੇ ਇਹ ਦੋ ਪਾਰਟੀਆਂ ਹਮੇਸ਼ਾ ਰਹਿਣ ਤੇ ਬੈਲੈਂਸ ਰਹਿੰਦਾ। ਜੇ ਅਮਰੀਕਾ ਹੈ ਤੇ ਰਸ਼ੀਆ ਰਵੇ ਜਾਂ ਚੀਨ ਰਵੇ ਤੇ ਬੈਲੈਂਸ ਰਹਿੰਦਾ, ਨਾ ਹੋਵੇ, ਯਾਨੀ ਸ਼ਰੀਕਾ ਨਾ ਹੋਵੇ ਤੇ ਉਹ ਜਿਹੜਾ
ਵਨ ਪੋਲਰ ਜਦੋਂ ਹੋ ਜਾਏ ਉਦੋਂ ਨੁਕਸਾਨ ਹੁੰਦਾ ਦੁਨੀਆ।
ਨੁਕਸਾਨ ਹੁੰਦਾ
ਆਪਾਂ ਵੇਖਿਆ ਹੀ ਆ, ਜਿਹਨੂੰ ਆਪਾਂ ਕਹਿ ਰਹੇ ਹਾਂ ਕੋਲਡ ਵਾਰ ਤੋਂ ਬਾਅਦ ਜਦੋਂ ਇਹ ਸਰਦਾਰੀ ਅਮਰੀਕਾ ਕੋ ਆਈ ਤੇ ਕਾਫੀ ਤਬਾਹੀ ਵੀ ਹੋਈ ਹੈ ਅਲੱਗ ਜਗ੍ਹਾ।
ਜਲਦ। ਇਹ ਵੇਖੋ, ਉਹ ਜਿਹੜੀ ਕੰਟਰੀ ਰਸ਼ੀਆ ਨਾਲ ਲੱਗ ਜਾਂਦੀ ਹੈ ਉਹਨੂੰ ਅਮਰੀਕਾ ਨਹੀਂ ਛੇੜਦਾ, ਇਹਨੂੰ ਛੇੜਿਆ ਉਹਨੇ ਪਿੱਛੇ ਲੱਗ ਜਾਣਾ।
ਹੂੰ ਹੂੰ
ਅਮਰੀਕਾ ਨੇ ਬੜਾ ਅਰਸਾ ਵਰਲਡ ਆਰਡਰ ਨੂੰ ਚਲਾ ਕੇ ਤੇ ਆਲਰੇਡੀ ਇਹਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਹੀ ਵਰਲਡ ਆਰਡਰ ਹਾਂ, ਪਰ ਮੈਂ ਓਨਲੀ ਸੁਪਰ ਪਾਵਰ ਅਮਰੀਕਾ ਹੈ। ਰਸ਼ੀਆ ਆਪਣੇ ਅੰਦਰੂਨੀ ਹਾਲਾਤ ਦੀ ਵਜ੍ਹਾ ਤੋਂ ਰਸ਼ੀਆ ਸੋਵੀਅਤ ਯੂਨੀਅਨ ਬ੍ਰੇਕ ਹੋਣ ਬਰੋਕ ਹੋਣ ਬਰੋਕਨ ਹੋਇਆ। ਉਸ ਬਰੋਕ ਦੀ ਵਜ੍ਹਾ ਨਾਲ, ਸੋਵੀਅਤ ਯੂਨੀਅਨ ਟੁੱਟਣ ਦੀ ਵਜ੍ਹਾ ਨਾਲ ਜਿਹੜਾ ਇਹ ਸਾਰੀ ਜਿਹੜਾ ਅਮਰੀਕਾ ਨੂੰ ਵਿੱਚ ਤੀਹ ਚਾਲੀ ਸਾਲ ਦਾ ਮੌਕਾ ਮਿਲ ਗਿਆ ਖੁੱਲ੍ਹ ਕੇ ਖੇਡਣ ਦਾ, ਠੀਕ ਹੈ।
ਹੂੰ
ਤੇ ਉਹਨੂੰ ਹੁਣ ਜਿਹੜਾ ਉਹ ਜਿਵੇਂ ਨਹੀਂ ਆਂਦੇ ਕਿ ਜਾਨਵਰ ਨੂੰ ਲਹੂ ਜਿਹੜਾ ਉਹਦੇ ਮੂੰਹ ਨੂੰ ਲੱਗ ਗਿਆ ਤੇ ਉਹਦੇ ਲਹੂ ਜਿਹੜਾ ਨਾ, ਉਹ ਬਲੱਡ ਉਹਦੇ ਮੂੰਹ ਨੂੰ ਲੱਗ ਗਿਆ ਤੇ ਉਹ ਨਹੀਂ ਚਾਹੁੰਦਾ ਕਿ ਫਿਰ ਰਸ਼ੀਆ ਜਾਂ ਚਾਈਨਾ ਮੁਕਾਬਲੇ ਤੇ ਆਉਣ।
ਹੂੰ
ਉਹ ਵਰਲਡ ਆਰਡਰ ਉਹਨੂੰ ਸਮਝਦਾ ਕਿ ਮੈਂ ਮੇਰਾ ਆਰਡਰ ਹੀ ਚੱਲੇ। ਇਹਦੇ ਮੁਖਤਲਿਫ ਜਿਹੜੇ ਨੇ ਕਿਤੇ ਜੇ ਮਿਸਾਲਾਂ ਦਿੱਤੀਆਂ ਜਾ ਸਕਦੀਆਂ ਨੇ ਮੁਖਤਲਿਫ ਤਰੀਕੇ ਦੇ। ਮੈਂ ਨਹੀਂ ਸਮਝਦਾ ਇਹ ਇਹ ਟਸਲ ਤੇ ਰਹਿਣੀ ਹੈ, ਕਿਉਂਕਿ ਰਸ਼ੀਆ ਚਾਈਨਾ ਨੂੰ ਹੁਣ ਪਿੱਛੇ ਹਟਾਉਣਾ ਅਮਰੀਕਾ ਸੇ ਉਹਨਾਂ, ਕਿਉਂਕਿ ਖੁਦ ਅਮਰੀਕਾ ਵੀ ਓਨਾ ਸਟਰੋਂਗ ਨਹੀਂ ਰਹਿ ਗਿਆ।
ਹੂੰ
ਯਾਨੀ ਜੋ ਚੌਧਰੀ ਆਪ ਹੀ ਕਮਜ਼ੋਰ ਹੋ ਜੇ ਤੇ ਫਿਰ ਬੜੇ ਘਰ ਉੱਠ ਪੈਂਦੇ ਨੇ ਪਿੰਡ 'ਚ ਉਹਦੇ ਮੁਕਾਬਲੇ ਵਾਸਤੇ। ਤੇ ਇਸ ਵਾਸਤੇ ਮੈਂ
ਕਿਹੜੇ ਪੱਖ ਤੋਂ ਤੁਹਾਨੂੰ ਲੱਗਦਾ ਕਿ ਅਮਰੀਕਾ ਹੁਣ ਉਦਾਂ ਦਾ ਸਟਰੋਂਗ ਨਹੀਂ ਰਿਹਾ? ਦੇਖੋ, ਵਰਲਡ ਟ੍ਰੇਡ ਉਹਨਾਂ ਦੀ ਕਰੰਸੀ 'ਚ ਹੁੰਦਾ, ਦੁਨੀਆ ਦੀ ਸਭ ਤੋਂ ਵੱਡੀ ਮਈਸ਼ਤ ਜਿਹਨੂੰ ਤੁਸੀਂ ਕਹਿੰਦੇ ਹੋ ਇਕੋਨਮੀ ਆ, ਉਹ ਅਜੇ ਵੀ ਅਮਰੀਕਾ ਆ। ਤੇ ਦੁਨੀਆ ਦੇ ਕੋਈ ਖਿੱਤਾ ਇਹੋ ਜਿਹਾ ਨਹੀਂ ਹੋਣਾ ਜਿੱਥੇ ਇਹਨਾਂ ਦੇ ਜਿਹੜੇ ਆ ਪੋਲੀਟੀਕਲ ਮਫਾਦ ਨਾ ਹੋਣ ਤੇ ਜਿੱਥੇ ਇਹਨਾਂ ਦੀ ਆਰਮੀ ਦੀ ਐਗਜ਼ਿਸਟੈਂਸ ਨਾ ਹੋਵੇ। ਤੇ ਫਿਰ ਆਪਾਂ ਇਹਨਾਂ ਨੂੰ ਕਮਜ਼ੋਰ ਕਿੱਦਾਂ ਕਹਿ ਸਕਦੇ ਆ, ਕਿਹੜੇ ਹਿਸਾਬ ਨਾਲ ਕਹਿ ਸਕਦੇ? ਬਹੁਤ ਸਾਰੇ ਲੋਕ ਕਹਿੰਦੇ ਆ ਕਿ ਚਾਈਨਾ ਲੱਗਦਾ ਆ ਤੁਹਾਨੂੰ ਕਿ ਉਹ ਮਾਰਕੀਟ ਦੇ ਵਿੱਚ ਛਾ ਗਿਆ, ਚੀਜ਼ਾਂ ਆ ਗਈਆਂ, ਪਰ ਜਿਹੜੀ ਜਿੰਨਾ ਚਾਲੀ ਸਾਲ ਤੁਸੀਂ ਗਿਣਾਏ ਆ, ਜਦੋਂ ਆਪਣਾ ਸੋਵੀਅਤ ਯੂਨੀਅਨ ਟੁੱਟਣ ਤੋਂ ਲੈ ਕੇ ਹੁਣ ਤੱਕ ਜਿੰਨੇ ਚਿਰ ਇਹਨਾਂ ਦੀ ਸਰਦਾਰੀ ਰਹੀ ਆ, ਇਸ ਦੌਰਾਨ ਜਿੰਨੀ ਇਹਨਾਂ ਨੇ ਐਡਵਾਂਸਮੈਂਟ ਕਰ ਲਈ, ਜਿਹਨੂੰ ਸਟਾਰ ਵਾਰ ਕਹਿੰਦੇ ਆ, ਜਾਂ ਇਹਨਾਂ ਦੀ ਨਾਸਾ ਨੇ ਜੋ ਕੁਝ ਕਰ ਲਿਆ, ਬਾਕੀ ਦੁਨੀਆ ਜੋ ਮਰਜ਼ੀ ਕਹੇ ਪਰ ਕਿ ਸਾਡੇ ਕੋਲ ਨਿਊਕਲੀਅਰ ਪਾਵਰ ਆ, ਸਾਡੇ ਕੋਲ ਬੰਬ ਹੈਗੇ ਆ, ਇਹ ਹੈਗਾ, ਪਰ ਅਮਰੀਕਾ ਦਾ ਤੋੜ ਹਜੇ ਲੱਭਿਆ ਨਹੀਂ ਲੋਕਾਂ ਨੂੰ।
ਨਹੀਂ ਲੱਭ ਗਿਆ।
ਹਾਂ,
ਤੁਸੀਂ ਤੇ ਜਾਣਦੇ ਹੋ, ਤੁਸੀਂ ਤੇ ਇੱਕ ਸਿਆਸੀ ਆਪ ਹੀ ਇੱਕ ਫਿਗਰ ਹੋ, ਸਿਆਸੀ ਵੀ ਹੋ, ਸਹਾਫੀ ਵੀ ਹੋ, ਦਾਨਿਸ਼ਵਰ ਵੀ ਹੋ, ਤੇ ਤੁਸੀਂ ਸਮਝਦੇ ਹੋ ਕਿ ਇਹ ਜਿਹੜਾ ਨਵਾਂ ਪਿੱਛੇ ਬਣਿਆ ਬਲਾਕ ਜਿਹੜਾ ਬ੍ਰਿਕਸ ਦਾ, ਉਹਨਾਂ ਤੇ ਡਾਲਰ ਤੋਂ ਇਹ ਯਕਦਮ ਜਰਮਨ ਜ਼ਬਾਨ ਚ ਕਹਿੰਦੇ ਨੇ ਹੋਇਤੇ ਆਫ ਮੋਰਗਨ, ਕਿ ਇਹ ਅੱਜ ਅੱਜ ਸ਼ੁਰੂ ਕੀਤਾ, ਕੱਲ ਸੁਬਾਹ ਉੱਠ ਜੇ ਤੇ ਦੁਨੀਆ ਬਦਲੀ ਹੋਈ, ਇੰਜ ਨਹੀਂ ਹੁੰਦਾ।
ਬ੍ਰਿਕਸ ਨੂੰ ਕਹਿ ਰਹੇ ਹੋ? ਹੂੰ ਹੂੰ ਹੂੰ
ਇਹ ਸਮੇਂ ਲੱਗਦਾ। ਡਾਲਰ ਨੂੰ ਵੀ ਇੰਪਲੀਮੈਂਟ ਹੋਣ 'ਚ ਟਾਈਮ ਲੱਗਿਆ ਸੀ, ਬੜਾ ਟਾਈਮ ਲੱਗਿਆ ਸੀ, ਬਲਕਿ ਹਾਲੇ ਤੱਕ ਵੀ ਕਈਆਂ ਜਗ੍ਹਾ ਤੇ ਉਹਨੂੰ ਐਕਸੈਪਟ ਕੀਤਾ ਜਾਂਦਾ, ਕਈਆਂ ਜਗ੍ਹਾ ਤੇ ਨਹੀਂ। ਐਸੇ ਤਰ੍ਹਾਂ ਨਹੀਂ, ਇਹਨੂੰ ਵਾਪਸ ਕਰਨ 'ਚ ਵੀ ਥੋੜਾ, ਚਲੋ ਓਨੇ ਸਾਲ ਤੇ ਨਹੀਂ ਲੇਕਿਨ ਕੁਝ ਸਾਲ ਤੇ ਲੱਗਣਗੇ ਨਾ।
ਹੂੰ
ਉਹ ਉਹਦਾ ਅਲਟਰਨੇਟਿਵ ਜਿਹੜਾ ਉਹ ਮਾਰਕੀਟ 'ਚ ਹੁਣ ਮੌਜੂਦ ਹੈ, ਠੀਕ ਹੈ। ਹੁਣ
ਨਹੀਂ, ਯੂਰਪ ਨੇ ਟਰਾਈ ਕੀਤੀ ਸਰ ਯੂਰੋ ਵਾਲੀ, ਪਰ ਉਹ ਕਾਮਯਾਬ ਬਹੁਤੀ ਹੋਈ ਨਹੀਂ।
ਨਹੀਂ, ਉਹ ਯਾਰ ਉਹ ਉਹ ਤੇ ਮਾਮੇ ਫੂਫੀ ਦਾ ਆਪੇ ਚ ਕੰਮ ਸੀ ਨਾ, ਉਹ ਅਮਰੀਕਾ ਦਾ, ਤੇ ਉਹ ਤੇ ਅਮਰੀਕਨ ਕੌਣ ਨੇ ਸਰ?
ਹੂੰ
ਅਮਰੀਕਨ ਵੀ ਤੇ ਯੂਰਪੀਅਨ ਨੇ।
ਹੂੰ ਹੂੰ
ਉਹ ਉੱਥੇ ਹੀ ਜਰਮਨ ਤੇ ਡੱਚ ਤੇ ਉਹ ਹੀ ਉੱਠ ਕੇ ਗਏ ਨੇ, ਆਇਰਿਸ਼ ਹੈਂ, ਤੇ ਉਹ ਉਹ ਸਾਰੇ ਇੱਕ ਹੀ ਨੇ ਪਰਤ ਪਰਤ ਕੇ ਉਹ ਇੱਕ ਹੀ ਹੈ।
ਹੁਣ ਭਾਈਚਾਰਾ ਇੱਕੋ ਹੀ ਹੈ ਇਹਨਾਂ ਦਾ।
ਉਹ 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 ਜਿਹੜੀ ਹੈ ਨਾ, ਉਹ ਸਾਰੀ ਉਹ ਇੱਕ ਡਰਾਮਾ ਉਹਨਾਂ ਦਾ ਯੂਰੋ ਸ਼ੋਰੋ ਦਾ ਅੱਗੇ ਪਿੱਛੇ। ਉਹ ਜੋ ਅਮਰੀਕਾ ਦਾ, ਹਲੇ ਵੇਖੋ ਨੈਟੋ ਚ ਅਮਰੀਕਾ ਸ਼ਾਮਲ ਹੈ। ਅਮਰੀਕਾ ਦਾ ਇੱਕ ਤੁਕ ਬਣਦਾ, ਅੱਠ ਹਜ਼ਾਰ ਦਸ ਹਜ਼ਾਰ ਕਿਲੋਮੀਟਰ ਦੂਰ ਇੱਕ ਬੈਠਾ ਬੰਦਾ, ਉਹ ਤਾਂ
ਸ਼ਾਮਲ ਕਾਹਦਾ, ਮੈਂ ਨਾ ਉਹਦਾ ਵਾਲੀ ਵਾਰਸ ਹੀ ਉਹ, ਮਾਲਕ ਮਾਲਕ ਹੀ ਉਹ ਆ,
ਵਾਲੀਬਾਲ। ਅੱਛਾ, ਉਹ ਸਿਰਫ ਉਹ ਅਸੀਂ ਮੁਸਲਮਾਨਾਂ ਚ ਕਹਿੰਦੇ ਆ, ਇਹ ਫਲਾਣਾ ਕੰਮ ਅਸਾਂ ਹੁਬੇ ਅਲੀ ਚ ਨਹੀਂ ਕੀਤਾ, ਬੁਗਜ਼ੇ ਮਾਵੀਆ ਚ ਕੀਤਾ। ਯਾਨੀ ਅਲੀ ਦਾ ਜਿਹੜਾ ਹਜ਼ਰਤ ਅਲੀ ਅਲੈਹਿੱਸਲਾਮ ਦੇ ਦੁਸ਼ਮਣ ਸਨ ਉਹ, ਯਾਨੀ ਮਾਵੀਆ, ਉਹ ਯਾਨੀ ਉਹਨਾਂ ਨੇ ਅਲੀ ਦੇ ਪਿਆਰ ਚ ਨਹੀਂ ਕੀਤਾ, ਬਲਕਿ
ਉਹਦੇ ਦੁਸ਼ਮਣ ਦੇ।
ਮਾਵੀਆ ਦੀ ਦੁਸ਼ਮਣੀ ਚ ਕੀਤਾ। ਇਸ ਵਾਸਤੇ ਇਹ ਜਿਹੜੇ ਕੰਮ ਜਿਹੜੇ ਨਾ, ਉਹ ਜਿਹੜਾ ਯੂਰਪ ਦਾ, ਉਹ ਮੈਨੂੰ ਬਹੁਤ ਉਹਦੇ ਤੇ ਅਥਾਰਟੀ ਹਾਸਲ ਹੈ। ਯੂਰਪ ਮੈਂ
ਬੱਤੀ ਚੌਂਤੀ ਸਾਲ ਰਹੇ ਤੁਸੀਂ।
ਬੱਤੀ ਚੌਂਤੀ ਸਾਲ ਰਹਿ ਕੇ ਆਇਆ ਹਾਂ ਤੇ ਉਹਨਾਂ ਦੇ ਇਚੀ ਪਿਚੀ ਨੂੰ ਜਾਣਦਾ, ਉਹਨਾਂ ਦੀਆਂ ਜ਼ਬਾਨਾਂ ਜਾਣਦਾ, ਕਿਉਂਕਿ ਕਿਸੇ ਕਲਚਰ ਨੂੰ ਸਿੱਖਣ ਵਾਸਤੇ ਉਹਨਾਂ ਦੀ ਲੈਂਗੁਏਜ ਨੂੰ, ਜ਼ਬਾਨ ਨੂੰ, ਉਹਦੀ ਮਾਂ ਬੋਲੀ ਉਹਨਾਂ ਦੀ ਸਿੱਖਣੀਆਂ, ਫਿਰ ਉਹਨਾਂ ਦੇ ਕਲਚਰ ਦੀ ਅਸਲ ਸਮਝ ਆਉਂਦੀ ਹੈ ਇਹਦੇ ਪਿੱਛੇ ਕੀ ਆ।
ਹੂੰ ਹੂੰ
ਤੇ ਇਹ ਜਿਹੜਾ ਉਹਦੇ ਵਿੱਚ ਜਿਹੜਾ ਇਸ ਟਾਈਮ ਉਹ ਸੀ, ਉਹਦੀ ਘਰ ਦੀ ਗੇਮ ਸੀ, ਉਹ ਇਹਨਾਂ ਦੀ ਚਲੀ ਚਲੀ ਥ੍ਰੈਟ ਕਰਨ ਦੀ ਇੱਕ ਕੋਸ਼ਿਸ਼ ਸੀ ਅਮਰੀਕਾ ਨੂੰ। ਉਹ ਹੈਲਮਟ ਕੋਲ ਇਹ ਉਹ ਸਾਰੇ ਅੱਗੇ ਉਦੋਂ ਉਹ ਦੌਰ 'ਚ ਹੁੰਦੇ ਹਨ। ਤੇ ਅੱਛਾ, ਇਹ ਜਿਹੜੇ ਹੁਣ ਦਾ ਜਿਹੜਾ ਜਿਹੜਾ ਇਹ ਜਿਹੜਾ ਇਹ ਮਜ਼ਾਕ ਨਹੀਂ ਹੈ। ਇਹ ਜਿਹੜਾ ਬ੍ਰਿਕਸ ਵਾਲਾ ਜਿਹੜਾ ਹੈ ਨਾ, ਉਹ ਮਜ਼ਾਕ ਨਹੀਂ ਹੈ। ਉਹ ਵਾਕਈ ਉਹ ਇੱਕ ਐਸਾ ਵੇਖੋ ਨਾ, ਉਹਦੇ ਜੋ ਸਾਫ਼ ਸਬੂਤ, ਇੰਡੀਆ ਖੁੱਲ ਕੇ ਹੁਣ ਤੇਲ ਖਰੀਦਦਾ, ਈਰਾਨ ਕੋਲੋਂ ਵੀ ਖਰੀਦਦਾ, ਰਸ਼ੀਆ ਕੋਲੋਂ ਵੀ ਖਰੀਦਦਾ, ਔਰ ਪੇਮੈਂਟ ਆਪਣੀ ਮਰਜ਼ੀ ਨਾਲ ਕਰਦਾ, ਡਾਲਰ ਚ ਨਹੀਂ ਲੈਂਦੇ। ਠੀਕ ਹੈ, ਉਹ ਇੰਡੀਆ ਕਹਿੰਦਾ ਕਿ ਮੈਂ ਆਪਣੀ ਕਰੰਸੀ ਚ ਦੇਣਾ, ਉਹਨਾਂ ਕਿਹਾ ਕਬੂਲ ਹੈ ਸਾਨੂੰ।
ਹੂੰ
ਹੁਣ ਉਹਨਾਂ ਨਾਲ ਬ੍ਰਾਜ਼ੀਲ ਵੱਡਾ ਮੁਲਕ ਹੈ ਸਾਊਥ ਅਮਰੀਕਾ ਦਾ, ਉਹ ਵੀ ਉਹਨਾਂ ਨਾਲ ਲਾ ਲਿਆ। ਉਹ ਜਿੰਨੇ ਮੁਲਕ ਨੇ ਉਹ ਤਗੜੇ ਮੁਲਕ ਨੇ, ਉਹਨਾਂ ਨਾਲ ਲਾਏ ਜਿਨ੍ਹਾਂ ਦੀ ਕੋਈ ਵਰਥ, ਜਿਹੜੇ ਜਿਨ੍ਹਾਂ ਕੋਲ ਕੁਝ ਹੈ ਦੇਣ ਨੂੰ।
ਹੂੰ
ਸਾਊਦੀ ਅਰਬ ਹੋਇਆ, ਮਤਲਬ ਹੈ ਸਾਰੇ।
ਸਾਊਦੀ ਅਰਬ ਨੇ ਵੀ ਪੈਟਰੋ ਡਾਲਰ ਦਾ ਉੱਤੇ ਸਮਝੌਤਾ ਅੱਗੇ ਨਹੀਂ ਕੀਤਾ ਕਿਹਾ ਜਾਂਦਾ।
ਹਾਂ, ਅੱਗੇ ਉਹ ਜਿਹੜਾ ਪੰਜਾਹ ਸਾਲ ਪਹਿਲਾਂ ਵਾਅਦਾ ਹੋਇਆ ਸੀ, ਉਹ ਹੁਣ ਉਹਨੂੰ ਰਿਨਿਊ ਨਹੀਂ ਕੀਤਾ, ਐਕਸਟੈਂਡ ਨਹੀਂ ਕੀਤਾ। ਤੇ ਦੁਨੀਆ ਤੇ ਡਾਲਰ ਨੂੰ ਚਲਾਉਣ ਚ ਪੈਟਰੋਲ ਦਾ ਬੜਾ ਕੰਮ ਸੀ, ਯਾਨੀ ਪੈਟਰੋਲ ਦਾ ਬੜਾ ਕੰਮ ਸੀ ਉਹਦੇ ਹੀ ਪੱਤੇ, ਬਲਕਿ ਮੇਨ ਵਜ੍ਹਾ ਹੀ ਉਹ ਸੀ।
ਹੂੰ ਨਹੀਂ, ਤੁਹਾਡੇ ਮਕ ਤੁਹਾਡਾ ਕਹਿਣ ਦਾ ਭਾਵ ਇਹ ਆ ਕਿ ਜਿਹੜਾ ਵਰਲਡ ਆਰਡਰ ਆ, ਉਹਦਾ ਜਿਹੜਾ ਧੁਰਾ ਆ ਜਾਂ ਜਿਹਨੂੰ ਸੈਂਟਰ ਅਸੀਂ ਕਹਿੰਦੇ ਆ, ਉਹ ਫਾਈਨਾਂਸ, ਕਰੰਸੀ ਜਾਂ ਵਪਾਰ ਹੀ ਆ।
ਜੀ। ਮੈਂ ਮੋਸਟਲੀ ਉਹਦੇ ਅਫੈਕਟ ਕਰਦਾ ਹੈ ਉਹ, ਮਤਲਬ ਮੇਜਰ ਪਾਰਟ ਉਹ ਅਦਾ ਕਰਦਾ ਹੈ।
ਜਿਹੜੀ ਜਿਹੜੀ ਟੈਕਨੋਲੋਜੀ ਦੀ ਰੀਚ ਆ ਜਾਂ ਜਿਹੜੀ ਐਡਵਾਂਸਮੈਂਟ ਹੈ ਟੈਕਨੋਲੋਜੀ ਦੀ ਜਾਂ ਜਿਹੜੀ ਬੇਤਹਾਸ਼ਾ ਕੰਟਰੋਲ ਅਸਮਾਨ ਤੇ ਦੂਜੀਆਂ ਚੀਜ਼ਾਂ ਤੇ ਵਰਲਡ।
ਜਾਂ ਇਹ ਚੀਜ਼ ਦਾ ਪਤਾ ਕਿਦੋਂ ਅਹ, ਗਿੱਲ ਸਾਹਿਬ ਲੱਗਦਾ ਹੈ ਕਿ ਜਦੋਂ ਤੁਸੀਂ ਮੁਕਾਬਲੇ ਚ ਆਉਂਦੇ ਹੋ। ਹਾਲ ਤੱਕ ਕਿਲੇ ਮੁਕਾਬਲਾ ਤੇ ਨਹੀਂ ਹੋਇਆ।
ਹੂੰ
ਤੁਸੀਂ ਆਂਦੇ ਹੋ ਕਿ ਅਮਰੀਕਾ ਕੋਲ ਹੈ, ਤੇ ਇਹ ਜਦੋਂ ਅਹ, ਅਹ, ਪੁਟਿਨ ਪੁਤਿਨ ਸਾਹਿਬ ਨੇ ਕੱਲ ਜਿਹੜੀ ਰੀਸੈਂਟਲੀ, ਹਾਲੇ ਉਹਦੀ ਸਹੀ ਵੀ ਖੁਸ਼ਕ ਨਹੀਂ ਹੋਈ ਬਿਆਨ ਦੀ, ਉਹ ਆਖੀ, ਉਹਨੇ ਕਿਹਾ ਕਿ ਆਓ ਫਿਰ ਇੱਕ ਮਿਜ਼ਾਈਲ ਅਸੀਂ ਮਾਰਨੇ ਆ, ਇੱਕ ਤੁਸੀਂ ਮਾਰੋ, ਪਤਾ ਲੱਗ ਜਾਂਦਾ ਕਿਹਦਾ ਕਿੱਥੇ ਰੁਕਦਾ ਹੈ।
ਹੂੰ।
ਠੀਕ ਹੈ ਨਾ? ਤੇ ਆ- ਉਹਨੇ ਤੇ ਸਾਫ਼ ਦਾਵਤ ਦੇ ਦਿੱਤੀ ਹੈ ਨਾ।